ਬੀਤੇ ਦਿਨਾਂ ਦੇ ਵਿੱਚ ਮੋਬਾਈਲ ਦੀ ਇੱਕ ਦੁਕਾਨ ਦੇ ਉੱਪਰ ਚੋਰੀ ਦੀ ਵਾਰਦਾਤ ਹੋਈ ਸੀ। ਮੋਬਾਈਲ ਹੱਟ ਨਾਂ ਦੀ ਦੁਕਾਨ ਤੋਂ ਕੀਮਤੀ ਆਈਫੋਨ ਲੈ ਕੇ ਚੋਰ ਰਫੂ ਚੱਕਰ ਹੋ ਗਏ ਸਨ, ਜਿਨ੍ਹਾਂ ਨੂੰ ਕਿ ਪੁਲਿਸ ਨੇ ਹੁਣ ਧਰ ਦਬੋਚਿਆ। ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਇਹ ਉਹ ਚੋਰ ਨੇ ਜਿਨ੍ਹਾਂ ਦੇ ਵੱਲੋਂ ਇਸ ਦੁਕਾਨ ਤੋਂ ਮਹਿੰਗੇ ਆਈਫੋਨ ਚੋਰੀ ਕੀਤੇ ਗਏ ਸਨ।
ਕਿ ਸਾਡੇ ਜ਼ਿਲ੍ਹੇ ਦੇ ਐਸਐਸਪੀ ਮਾਨਯੋਗ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਜਿਹੜੀ ਹੈ ਅ, ਭੈੜੇ ਅਨਸਰਾਂ ਦੇ ਖਿਲਾਫ ਜਿਹੜੀ ਅ, ਮੁਹਿੰਮ ਜਿਹੜੀ ਆਰੰਭ ਕੀਤੀ ਹੋਈ ਹੈ, ਉਹਦੇ ਸੰਬੰਧ ਵਿੱਚ ਅ, ਥਾਣਾ ਡਿਵੀਜ਼ਨ ਨੰਬਰ ਦੋ ਦੇ ਢਾਕੀ ਰੋਡ ਤੇ ਇੱਕ ਦੁਕਾਨ ਹੈ ਅਭੀ ਮੋਬਾਈਲ ਹੱਟ ਨਾਂ ਦੀ। ਕੁਝ ਸਮਾਂ ਪਹਿਲਾਂ ਉੱਥੋਂ ਚੋਰੀ ਹੋ ਗਈ ਸੀ। ਕਾਫੀ ਅ, ਨਵੇਂ ਜਿਹੜੇ ਮੋਬਾਈਲ ਫੋਨ ਨੇ ਉਹ ਵੀ ਉੱਥੋਂ ਚੋਰੀ ਹੋ ਗਏ ਸੀ। ਤੋ ਸਾਡੇ ਜਿਹੜੇ ਐਸਐਚਓ ਡਿਵੀਜ਼ਨ ਨੰਬਰ ਦੋ ਅਰੁਣ ਕੁਮਾਰ ਕਾਲੀਆ ਜੀ ਨੇ ਬੜੀ ਮਿਹਨਤ ਕਰਕੇ ਇਸ ਚੋਰੀ ਨੂੰ ਟਰੇਸ ਕਰ ਲਿਆ ਤੇ ਜਿਹੜੇ ਅ, ਚੋਰੀ ਕੀਤੇ ਹੋਏ ਮੋਬਾਈਲ ਫੋਨ ਸੀ ਗਿਆਰਾਂ ਦੇ ਗਿਆਰਾਂ, ਉਹ ਸਾਰੇ ਹੀ ਰਿਕਵਰ ਕਰ ਲਏ ਨੇ। ਜਿਹੜੇ ਇਹ ਦੋ ਅ, ਬੱਚੇ ਨੇ ਜੁਵਨਾਈਲ ਜਿਹੜੇ ਕਟਰਾ ਦੇ ਰਹਿਣ ਵਾਲੇ ਨੇ।
ਕਿੰਨਾ ਕਿੰਨਾ ਵੱਲੋਂ ਚੋਰੀ?
ਇਹ ਕਟਰਾ ਤੋਂ ਆਉਂਦੇ ਸੀ ਇੱਥੇ ਤੇ ਰਾਤ ਨੂੰ ਦੁਕਾਨ ਤੋਂ ਚੋਰੀ ਕਰਕੇ ਰਾਤੋਂ ਰਾਤ ਇਹ ਵਾਪਸ ਕਟਰਾ ਚੱਲ ਜਾਂਦੇ ਸੀ। ਤੋਂ ਫਿਰ ਅ, ਬੜੀ ਮਿਹਨਤ ਕੀਤੀ ਹੈ ਇਹਦੇ ਵਿੱਚ ਸਾਡੀ ਟੀਮ ਨੇ ਤੇ ਇਸ ਚੀਜ਼ ਨੂੰ ਜਿਹੜਾ ਟਰੇਸ ਕੀਤਾ ਹੈ।
ਇਹਨਾਂ ਤੇ ਲਿੰਕਡ ਰਿਕਾਰਡ ਵੀ ਹੈ ਕੋਈ ਇਹਨਾਂ ਦਾ?
ਇਹਦੇ ਵਿੱਚੋਂ ਇੱਕ ਜਿਹੜਾ ਅ, ਬੱਚਾ ਹੈ, ਉਹਦੇ ਖਿਲਾਫ ਉੱਥੇ ਕਟਰੇ ਦੇ ਵਿੱਚ ਅ, ਪਰਚੇ ਰਜਿਸਟਰ ਨੇ, ਬਟ ਉਹ ਕਿੰਨੇ ਨੇ ਇਹ ਇਨਵੈਸਟੀਗੇਸ਼ਨ ਕਰ ਰਹੇ ਹਾਂ। ਉਹ ਇੱਕ ਦੇ ਕੋ ਇੱਕ ਦੇ ਖਿਲਾਫ ਮੁਕੱਦਮੇ ਪਹਿਲਾਂ ਦਰਜ ਹੈਗੇ ਨੇ ਉੱਥੇ ਉੱਥੇ ਵੀ ਇਹਨਾਂ ਦੁਕਾਨਾਂ ਦੇ ਜਿਹੜੇ ਆ ਸ਼ਟਰ ਤੋੜ ਕੇ ਚੋਰੀ ਕੀਤੀ ਹੈ।
ਇਹਨਾਂ ਦੇ ਵਿੱਚ ਹੋਰ ਵੀ?
ਇਹ ਦੋ ਸੀ, ਇਹ ਦੋਨੇ ਹੈ ਵੀ ਜੁਵੈਨਾਈਲ ਨੇ ਤੇ ਅ, ਇਕੱਠੇ ਉੱਥੋਂ ਅ, ਸਲਾਹ ਕਰਕੇ ਆਉਂਦੇ ਸੀ, ਚੋਰੀ ਕਰਕੇ ਵਾਪਸ ਚਲੇ ਜਾਂਦੇ ਸੀ।
ਪਠਾਨਕੋਟ ਦੇ ਪਹਿਲਾਂ ਪਹਿਲੀ ਘਟਨਾ?
ਉਸ ਤੋਂ ਇਲਾਵਾ ਇਹਨਾਂ ਨੇ ਇੱਕ ਅ, ਇੱਕ ਹੋਰ ਦੁਕਾਨ ਦੇ ਉੱਤੇ ਵੀ ਕੋਸ਼ਿਸ਼ ਕੀਤੀ ਸੀ, ਬਟ ਉੱਥੇ ਇਹਨਾਂ ਨੂੰ ਕਾਮਯਾਬੀ ਨਹੀਂ ਮਿਲੀ। ਵੇ ਸ਼ਟਰ ਇਹਨਾਂ ਨੇ ਤੋੜ ਲਿਆ ਸੀ ਬਟ ਕਾਮਯਾਬੀ ਨਹੀਂ ਮਿਲੀ। ਅ, ਉਹ ਉਹ ਫਿਰ ਚੋਰੀ ਹੋਣ ਤੋਂ ਬਚ ਗਿਆ ਸੀ। ਉਹ ਸਾਡੇ ਜਿਹੜੇ ਪੀਸੀਆਰ ਵਾਲੇ ਸੀ ਉਹ ਉੱਧਰ ਹੁੱਟਰ ਮਾਰਦੇ ਆ ਗਏ ਤੇ ਇਹ ਉੱਥੋਂ ਅ, ਖਿਸਕ ਗਏ ਸੀ।
ਅਰੈਸਟ?
ਇਹ ਦੋਨਾਂ ਨੂੰ ਅਰੈਸਟ ਕਰਕੇ, ਕਿਉਂਕਿ ਜੁਵੈਨਾਈਲ ਸੀ, ਤੇ ਫਿਰ ਰਾਤ ਹੀ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਤੇ ਇਹਨਾਂ ਨੂੰ ਜਿਹੜੇ ਬੱਚਿਆਂ ਦੀ ਜੇਲ੍ਹ ਹੈ ਉੱਥੇ ਅ, ਪਹੁੰਚਾ ਦਿੱਤਾ।
ਦੁਕਾਨ ਦੇ ਕੁਛ ਘੱਟ?
ਨਹੀਂ, ਸਾਰੀ ਆਲਮੋਸਟ ਜਿਹੜੀ ਹੈ ਸਾਰੀ ਜਿਹੜੀ ਰਿਕਵਰੀ ਹੈ, ਗਿਆਰਾਂ ਦੇ ਗਿਆਰਾਂ ਮੋਬਾਈਲ ਫੋਨ ਜਿਹੜੇ ਆ ਨਵੇਂ ਨੇ ਬਿਲਕੁਲ, ਬਣਾਉਣ ਨਹੀਂ, ਉਹ ਸਾਰੇ ਰਿਕਵਰ ਕਰ ਲਏ। ਮਾੜੇ ਅਨਸਰਾਂ ਨੂੰ ਇਹੋ ਹਦਾਇਤ ਹੈ ਵੀ ਅ, ਉਹ ਮਾੜੇ ਕੰਮ ਛੱਡ ਦੇਣ, ਪੁਲਿਸ ਕਿਸੇ ਵੀ ਕੀਮਤ ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ।
ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹ ਦੋਵੇਂ ਹੀ ਫੜੇ ਹੋਏ ਚੋਰ ਨਾਬਾਲਿਗ ਨੇ ਤੇ ਜਾਂਚ ਦੇ ਦੌਰਾਨ ਇਹ ਖੁਲਾਸਾ ਹੋਇਆ ਕਿ ਜੰਮੂ ਕਸ਼ਮੀਰ ਦੇ ਕਟਰਾ ਤੋਂ ਇਹ ਚੋਰ ਪਠਾਨਕੋਟ ਜ਼ਿਲ੍ਹੇ ਵਿੱਚ ਆਉਂਦੇ ਸਨ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਵਾਪਸ ਪਰਤ ਜਾਂਦੇ ਸਨ। Jagbani ਟੀਵੀ ਦੇ ਲਈ ਹਰੀਸ਼ ਬੱਠਲਾ ਦੀ ਰਿਪੋਰਟ।